ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਦੀ ਆਪਣੀ ਵੀਡੀਓ ਹੈਗੀ ਆ ਡਰੈਂਚਿੰਗ ਨਮੋਨੀਆ ਤੇ। ਆ ਜਿਹੜੀ ਤੁਹਾਡੇ ਸਾਹਮਣੇ ਸ਼ੀਸ਼ੀ ਪਈ ਆ, ਕਿਸੇ ਫਾਰਮਰ ਨੂੰ ਕਿਸੇ ਨੇ ਕਿਹਾ ਵੀ ਤੂੰ ਆਪਦੀ ਤੇਰੀ ਗਾਂ ਸੂਈ ਆ ਤੇ ਤੂੰ ਇਹਨੂੰ ਆਹ ਸ਼ੀਸ਼ੀ ਦੇ ਦੇ ਤੇ ਜਲਦੀ ਦੁੱਧ ਤੇ ਆ ਜਾਊਗੀ। ਉਹ ਫਾਰਮਰ ਸ਼ੀਸ਼ੀ ਲਿਆਇਆ ਤੇ ਧੱਕੇ ਨਾਲ ਜਲਦੀ ਜਲਦੀ ਦੇਣ ਲੱਗ ਪਿਆ। ਉਹਨੂੰ ਦੇਣ ਦਾ ਤਰੀਕਾ ਨਹੀਂ ਪਤਾ ਸੀਗਾ। ਆਹ ਤੁਹਾਡੇ ਸਾਹਮਣੇ ਗਾਂ ਹੈਗੀ ਆ, ਹੁਣ ਇਸ ਤਰ੍ਹਾਂ ਦੇ ਦੇਖੋ ਕਿਵੇਂ ਸਾਹ ਲੈ ਰਹੀ ਆ। ਉਹਨੇ ਫਾਰਮਰ ਨੇ ਸ਼ੀਸ਼ੀ ਲਈ ਤੇ ਇਹ ਗਾਂ ਖੜਦੀ ਨਹੀਂ ਸੀਗੀ। ਉਹਨੇ ਇੱਕਦਮ ਸ਼ੀਸ਼ੀ ਲਈ ਤੇ ਮੂੰਹ 'ਚ ਪਾਤੀ ਤੇ ਖੜਦੀ ਨਹੀਂ, ਇੱਕੋ ਉਹ ਚਲੀ ਗਈ ਦਵਾਈ ਇਹਦੇ ਫੇਫੜਿਆਂ ਦੇ ਵਿੱਚ। ਦੇਖੋ ਸਾਹ ਕਿਸ ਤਰ੍ਹਾਂ ਲੈ ਰਹੀ ਹੈ, ਇਹਦਾ ਪੇਟ ਦੇਖੋ, ਸਾਹ ਪੇਟ ਰਾਹੀਂ ਅਬਡੋਮਨ ਥਰੂ ਸਾਹ ਲੈ ਰਹੀ ਹੈ ਇਹ, ਤੇ ਇਹਨੂੰ ਡਰੈਂਚਿੰਗ ਨਮੋਨੀਆ ਦਾ ਕੇਸ ਹੋ ਗਿਆ ਇਹ। ਇਹ ਕੇਸ ਬਹੁਤ ਹੀ ਜ਼ਿਆਦਾ ਸੀਰੀਅਸ ਕੇਸ ਹੁੰਦਾ। ਤੁਹਾਡੇ ਸਾਹਮਣੇ ਹੁਣ ਮੈਂ ਇਹ ਦਵਾਈਆਂ ਰੱਖੂੰਗਾ। ਇਹਦਾ ਇਲਾਜ ਕੀਤਾ ਟੈਫਰੋਸੈਫ 1 ਗ੍ਰਾਮ, ਨਾਲ ਜੀਟ ਦਾ ਟੀਕਾ ਤੇ ਨਾਲ ਉਹ ਪੇਨ ਕਿਲਰ। ਇਹ ਟੀਕੇ ਤੁਸੀਂ 3 ਦਿਨ ਲਗਾਤਾਰ ਲਗਾਉਣੇ ਆ ਤੇ ਜੇ ਕੰਡੀਸ਼ਨ ਜ਼ਿਆਦਾ ਸੀਰੀਅਸ ਹੈ ਤੇ ਨਾਲ ਤੁਸੀਂ 10 ml ਪ੍ਰੈਡਨੀਸੋਲੋਨ ਵੀ ਐਡ ਕਰ ਸਕਦੇ ਹੋ। ਘੱਟੋ ਘੱਟ ਇਹ ਟਰੀਟਮੈਂਟ 3 ਦਿਨ ਕਰਨਾ ਹੈ ਤੇ ਗਾਂ ਰਿਕਵਰੀ ਹੋ ਜੂਗੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ। ਜੇ ਕਿਸੇ ਗੱਲ ਬਾਰੇ ਨਾ ਪਤਾ ਲੱਗਿਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਦਵਾਈ ਕਿੰਨੀ ਲਾਉਣੀ ਆ, ਕਿੰਨੇ ਦਿਨ ਲਾਉਣੀ ਆ ਤੇ ਕਿਸ ਤਰ੍ਹਾਂ ਗੋਲੀਆਂ ਦੇਣੀਆਂ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਹੋਰ ਵੀਡੀਓ ਵੀ ਦੇਖੋ।